ਚੱਲ ਫਿਰ ਮੈਂ ਤਾਂ ਚੱਲੀ ਆ ਸੰਦੀਪ ਘਰ, ਤੂੰ ਵੀ ਚੱਲ ਜਾ ਹਨਾ।
ਤੇ ਦੀਦੀ ਤੁਸੀਂ ਮੈਨੂੰ ਆਹ ਸੂਟ ਨਹੀਂ ਦਿਖਾਉਂਦੇ ਆਪਦਾ ਜਿਹੜਾ ਲੈ ਕੇ ਆਏ ਹੋ?
ਤੂੰ ਦੇਖਣਾ ਹੈਗਾ?
ਹਾਂ।
ਚੱਲ ਕੋਈ ਨਾ, ਦੇਖ ਲੈ, ਆ ਜਾ। ਚੱਲ ਮੈਂ ਆਪਾਂ ਕੱਲ ਜਿਹੜੇ ਦੇਖੇ ਸੀ ਉਹ ਸਮਾਨ ਲੈ ਕੇ ਆਵਾਂਗੇ।
ਤੁਸੀਂ ਤਾਂ ਲੈ ਆਉਂਗੇ ਤੇ ਮੇਰੇ ਕੋਲ ਨਹੀਂ ਨਾ ਪੈਸੇ ਹੈਗੇ ਦੀਦੀ, ਤੁਹਾਨੂੰ ਪਤਾ ਤਾਂ ਹੈਗਾ ਮੇਰੇ ਹਸਬੈਂਡ ਦਾ ਤਾਂ ਕੋਈ ਕੰਮ ਨਹੀਂ ਕਰਦਾ ਹੈਗਾ ਗਾ ਖਰਚਾ ਵੀ ਅਸੀਂ ਘਰਦਿਆਂ ਤੋਂ ਲੈਂਦੇ ਹੈਗੇ।
ਚੱਲ ਕੋਈ ਨਾ, ਤੂੰ ਸੂਟ ਵੇਖਣਾ ਨਾ, ਪਹਿਲਾਂ ਸੂਟ ਦੇਖ ਲੈ। ਬੇਬੇ ਨੇ ਮੰਜਾ ਇੱਥੇ ਹੀ ਡਾ ਰੱਖਿਆ, ਇੱਥੇ ਹੀ ਦੇਖ ਲੈ ਚੰਗਾ।
ਹਾਂ ਦਿਖਾ ਦੀਦੀ ਸੂਟ, ਕਿਹੋ ਜਿਹਾ ਸੂਟ ਲੈ ਕੇ ਆਈ ਹੈ ਤੂੰ?
ਲੈ।
ਹਾਏ ਸੱਚੀ ਦੀਦੀ ਤੇਰਾ ਸੂਟ ਤਾਂ ਬਹੁਤ ਸੋਹਣਾ ਹੈ, ਤੁਸੀਂ ਕਰਵਾਚੌਥ ਵਾਲੇ ਦਿਨ ਪਾਉਂਗੇ?
ਹਾਂ, ਮੈਂ ਤਾਂ ਹੀ ਲੈ ਕੇ ਆਈ ਆ।
ਹਾਂ ਬਹੁਤ ਸੋਹਣਾ ਤੇ ਕਾਫੀ ਮਹਿੰਗਾ ਵੀ ਆਇਆ ਹੋਣਾ ਤੁਹਾਡਾ ਸੂਟ।
ਆਇਆ ਤਾਂ ਮਹਿੰਗਾ ਹੀ ਹੈ।
ਅੱਛਾ ਇਹਦੇ ਨਾਲ ਕੀ ਆ? ਆਹ ਪਲਾਜੋ ਆ ਜਾਂ ਸਲਵਾਰ?
ਹਾਂਜੀ ਹਾਂ, ਪਲਾਜੋ।
ਅੱਛਾ ਸੱਚੀ ਦੀਦੀ ਮੈਨੂੰ ਤਾਂ ਬਹੁਤ ਪਿਆਰਾ ਕਲਰ ਲੱਗਿਆ, ਇਹ ਸੂਟ ਵੀ ਬਹੁਤ ਸੋਹਣਾ, ਤੁਹਾਡੇ ਸੋਹਣਾ ਵੀ ਬਹੁਤ ਲੱਗੂਗਾ, ਬਹੁਤ ਸੋਹਣਾ ਲੱਗਦਾ ਤੁਹਾਡਾ।
ਹਾਂ, ਤਾਂ ਹੀ ਮੈਂ ਲੈ ਕੇ ਆਈ ਹਾਂ ਵੀ ਸੋਹਣਾ ਲੱਗੂ, ਰੰਗ ਮੈਨੂੰ ਵਧੀਆ ਲੱਗਿਆ ਇਹ, ਤਾਂ ਕਰਕੇ ਮੈਂ ਲੈ ਆਈ।
ਹੂੰ ਪਰ ਦੀਦੀ ਤੁਸੀਂ ਤਾਂ ਲੈ ਆਏ ਹਨਾ, ਮੇਰੇ ਕੋਲ ਤਾਂ ਪੈਸੇ ਵੀ ਨਹੀਂ ਹੈਗੇ, ਤੁਹਾਨੂੰ ਮੇਰੇ ਹਸਬੈਂਡ ਦਾ ਵੀ ਪਤਾ ਹੀ ਆ ਹਨਾ।
ਨਾ ਤੂੰ ਉਹਨੂੰ ਕਿਹਾ ਕਰ ਹਨਾ, ਮਸਾਂ ਤਾਂ ਕਰਵਾਚੌਥ ਆਉਂਦਾ ਹੈਗਾ ਹਨਾ, ਇਹੀ ਦਿਨ ਬੁੜੀ ਨੇ ਸਜਣਾ ਹੁੰਦਾ, ਹਰੇਕ ਚਾਅ ਪੂਰਾ ਕਰਨਾ ਹੁੰਦਾ। ਤੂੰ ਉਹਨੂੰ ਕਹਿ ਕੇ ਕਰਵਾਚੌਥ ਆ ਰਿਹਾ ਕਿ ਮੈਂ ਵੀ ਕੱਪੜੇ ਲੈ ਕੇ ਆਉਣਾ, ਮੈਂ ਵੀ ਮੇਕਅਪ ਦਾ ਸਮਾਨ ਲੈ ਕੇ ਆਉਣਾ ਗਾ।
ਦੀਦੀ ਉਹ ਤੁਹਾਨੂੰ ਪਤਾ ਤਾਂ ਹੈਗਾ ਕੋਈ ਕੰਮ ਤਾਂ ਕਰਦੇ ਨਹੀਂ ਗਾਂ, ਮੇਰੀ ਸੱਸ ਵੀ ਮੇਰੇ ਨਾਲ ਲੜਦੀ ਰਹਿੰਦੀ ਆ, ਕਹਿੰਦੀ ਤੂੰ ਸਾਰਾ ਦਿਨ ਉਹਨੂੰ ਬੁੜਬੁੜ ਕਰਦੀ ਰਹਿੰਦੀ ਆ ਮੁੰਡੇ ਤੇ, ਕਹਿੰਦੀ ਦੰਦ ਧਰ ਰੱਖਿਆ ਹੈਗਾ। ਮੈਂ ਦੱਸ ਹੁਣ ਕਿੱਧਰ ਕਰ ਜਾਵਾਂ, ਮੈਂ ਤਾਂ ਇਹਨਾਂ ਦੇ ਘਰੇ ਵਿਆਹ ਕਰਾ ਕੇ ਵੀ ਫਸ ਗਈ ਆ ਹਨਾ। ਆ ਤੁਸੀਂ ਮੇਕਅਪ ਦਾ ਸਮਾਨ ਵੀ ਲੈ ਕੇ ਆਏ ਹੋ, ਪਰਸ ਨਾਲ ਲੈ ਕੇ ਗਏ ਸੀ?
ਲੈ ਕੇ ਆਈ ਆ, ਪਰ ਮੈਂ ਕੱਲ ਨੂੰ ਵਾਹਵਾ ਸਾਰਾ ਲੈ ਕੇ ਆਉਣਾ, ਅੱਜ ਥੋੜਾ ਲੈ ਕੇ ਆਈ ਆ। ਮੈਂ ਵੀ ਤੇਰੇ ਬਾਈ ਨਾਲ ਜਾਊਂਗੀ ਨਾ, ਫਿਰ ਅਸੀਂ ਇਕੱਠੇ ਜਾਵਾਂਗੇ ਸ਼ਾਪਿੰਗ ਕਰਨ।
ਹੋਰ ਵੀ ਦੇਖ ਕੇ ਆਏ ਹੋ ਸਮਾਨ ਤੁਸੀਂ?
ਹਾਂ, ਦੇਖ ਕੇ ਆਈ ਆ ਮੈਂ, ਲੈ ਕੇ ਆਵਾਂਗੇ ਅਸੀਂ। ਚੱਲ ਕੋਈ ਨਾ, ਤੈਨੂੰ ਮੈਂ ਦੱਸ ਦੂੰਗੀ, ਦਿਖਾ ਦੂੰਗੀ ਜਦੋਂ ਮੈਂ ਲਈ, ਠੀਕ ਆ? ਤੂੰ ਦੇਖਣਾ ਨਾ, ਤੈਨੂੰ ਮੈਂ ਦਿਖਾ ਦੂੰਗੀ।
ਤੇ ਤੁਹਾਡੇ ਮੰਮੀ ਨੀ ਕੁਛ ਕਹਿੰਦੇ ਹੈਗੇ ਤੁਹਾਨੂੰ, ਮਤਲਬ ਆ ਇੰਨਾ ਪੈਸਾ ਖਰਚਾ ਤੋਂ ਵੀ ਜਿਵੇਂ ਸੂਟ ਇੰਨਾ ਮਹਿੰਗਾ ਲਿਆਏ, ਮੇਕਅਪ ਦਾ ਸਮਾਨ, ਤੁਹਾਡੀ ਸੱਸ ਤੁਹਾਨੂੰ ਕਿੱਥੇ ਆ ਹੁਣ, ਉਹ ਹੈ ਨਹੀਂ ਘਰੇ?
ਬੀਬੀ ਤਾਂ ਕਮਰੇ 'ਚ ਅੰਦਰ ਪਈ ਆ, ਪਹਿਲਾਂ ਬਾਹਰ ਪਈ ਸੀਗੀ।
ਨਾ ਫਿਰ ਉਹ ਤੁਹਾਨੂੰ ਲੜਦੀ ਨਹੀਂ ਹੈਗੀ, ਕੁਛ ਵੀ ਨਹੀਂ ਕਹਿੰਦੀ?
ਨਹੀਂ ਨਹੀਂ, ਆਏ ਨਹੀਂ ਕਹਿੰਦੇ, ਚੰਗਾ ਏ ਤੇਰਾ ਵੀਰਾ, ਬਹੁਤ ਸਿਆਣਾ ਗਾ, ਆਖੇ ਲੱਗ ਜਾਂਦਾ ਮੇਰੇ, ਉਹ ਨਹੀਂ ਐਂ ਕਰਦਾ।
ਹੂੰ
ਪਰ ਤੂੰ ਕਹੀ ਆ ਨਾ ਆਪਦੇ ਘਰ ਵਾਲੇ ਨੂੰ, ਸਮਝਾਈ ਉਹਨੂੰ ਕਿ ਮਸਾਂ ਦਾ ਕਿ ਕਰਵਾਚੌਥ ਹੈ ਕਿ ਮੈਂ ਨਹੀਂ ਤਿਆਰ ਹੋਣਾ, ਕਹੀਂ ਉਹਨੂੰ।
ਕੋਈ ਨਾ ਦੀਦੀ, ਮੈਂ ਜਾ ਕੇ ਨਾ ਹੁਣੀ ਉਹਦੇ ਨਾਲ ਗੱਲ ਕਰਦੀ ਹੈਗੀ। ਤੇ ਚਲੋ ਠੀਕ ਹੈ ਦੀਦੀ, ਫਿਰ ਤੁਸੀਂ ਆਹ ਦਾ ਸਾਂਭ ਲਓ ਕੱਪੜਾ ਲੀੜਾ, ਫਿਰ ਮੈਂ ਹੋ ਸਕਿਆ ਤਾਂ ਫਿਰ ਸ਼ਾਮ ਤੱਕ ਗੇੜਾ ਮਾਰੂ।
ਹਾਂ ਕੋਈ ਨਾ, ਠੀਕ ਆ, ਕੋਈ ਨਾ, ਚੰਗਾ। ਨਾ ਦੇਖਣ ਨੂੰ ਆ ਗਈ ਹੈ, ਹਾਂ ਕੇ ਲੈਣ ਲੱਗ ਜਾਂਦਾ, ਇਹਨਾਂ ਨੂੰ ਤਾਂ ਦਿਖਾਉਣਾ ਵੀ ਨਹੀਂ ਚਾਹੀਦਾ।
ਤੁਸੀਂ ਇੱਥੇ ਬੈਠੇ ਹੋ ਜੀ?
ਬਾਹਲਾ ਹੀ ਟਾਈਮ ਲਾਇਆ ਯਾਰ ਸਿਮਰਨ।
ਹਾਂ, ਫਿਰ ਤੁਹਾਨੂੰ ਪਤਾ ਸ਼ਾਪਿੰਗ ਕਰਨ ਦਾ ਟਾਈਮ ਲੱਗ ਹੀ ਜਾਂਦਾ ਨਾ, ਸੂਟ ਸਾਟ ਕਿਹੜਾ ਐਂ ਖਰੀਦਿਆ ਤੇ ਭਲਾ ਦੇਖਣਾ ਪੈਂਦਾ ਜੇ ਕੋਈ ਪਸੰਦ।
ਮੈਨੂੰ ਤਾਂ ਲੱਗਦਾ ਅੱਜ ਸਾਰਾ ਬੈਗ ਹੀ ਖਾਲੀ ਕਰਿਆ ਹੀ ਹੋਊਗੀ ਹਨਾ।
ਨਹੀਂ ਜੀ, ਕਿੱਥੋਂ ਇੱਕ ਹੀ ਲੈ ਕੇ ਆਈ ਆ। ਦੇਖੋ ਸੋਹਣਾ ਗਾ ਮੇਰਾ ਸੂਟ।
ਸੂਟ ਤਾਂ ਬਾਹਲਾ ਸੋਹਣਾ ਯਾਰ, ਮੈਨੂੰ ਤਾਂ ਲੱਗਦਾ ਇਹੀ 4-5 ਹਜ਼ਾਰ ਦਾ ਆਇਆ ਹੋਊਗਾ ਹਨਾ।
ਆਇਆ ਤਾਂ ਹੈਗਾ, ਪਰ ਸੋਹਣਾ ਵੀ ਤਾਂ ਕਿੰਨਾ ਗਾ ਨਾ।
ਉਹ ਸੋਹਣੇ ਦੀ ਤਾਂ ਗੱਲ ਆ, ਟਾਈਮ ਪਾਸ ਵੀ ਕਰੀਦਾ ਹੁੰਦਾ ਹੈਗਾ। ਇਹੀ ਤਾਂ ਟਾਈਮ ਆ ਪੈਸੇ ਜੋੜਨ ਦਾ। ਜੇ ਮੈਂ ਹੁਣ ਜੌਬ ਤੇ ਲੱਗਿਆ ਹੈਗਾ, ਕੱਲ ਨੂੰ ਰਿਟਾਇਰਮੈਂਟ ਹੋਊਗੀ, ਕੱਲ ਨੂੰ ਕੀ ਕਰਾਂਗੇ ਫਿਰ?
ਦੇਖੋ ਜੀ, ਮੇਰੀ ਗੱਲ ਸੁਣੋ, ਮਸਾਂ ਦਾ ਵਰਤ ਆਉਂਦੇ ਆ, ਠੀਕ ਆ? ਮੈਂ ਤਾਂ ਅੱਜ ਸ਼ਾਪਿੰਗ ਕਰਨੀ ਹੈ, ਮੈਨੂੰ ਤਾਂ ਕੱਲ ਨੂੰ ਹੋਰ ਪੈਸੇ ਚਾਹੀਦੇ, ਮੈਂ ਮੇਕਅਪ ਦਾ ਸਮਾਨ ਨਾ ਲੈ ਕੇ ਆਵਾਂ ਫਿਰ?
ਮੈਂ ਨਹੀਂ ਦੇ ਸਕਦਾ ਹੋਰ ਪੈਸੇ ਯਾਰ, ਇਹਦਾ ਖਰਚਾ ਹੀ ਬੜਾ ਵੱਧ ਗਿਆ ਤੇਰਾ ਤਾਂ।
ਇਹ ਤਾਂ ਹੀ ਤੁਹਾਡੀ ਬਹੁਤ ਗਲਤ ਗੱਲ ਆ।
ਉਹ ਆਹੀ ਤਾਂ ਟਾਈਮ ਆ ਰੁਪਈਏ ਜੋੜਨ ਦਾ।
ਜੋੜ ਲਿਆ ਫਿਰ, ਇੱਕ ਦਿਨ ਤਾਂ ਵਰਤ ਹੁੰਦੇ ਆ, ਵਰਤ ਕੇ ਸਾਰਾ ਸਾਲ ਹੀ ਚੱਲੇ ਜਾਂਦੇ ਰਹਿੰਦੇ ਆ।
ਉਹ ਆਹੀ ਹਨਾ ਵਰਤ ਦੇ ਨਾਂ ਦਾ ਹੀ ਸ਼ੌਂਕ ਪੂਰਾ ਕਰ ਲੈਂਦੇ ਤੁਸੀਂ ਤਾਂ। ਮੈਨੂੰ ਲੱਗਦਾ ਇਹੀ ਮੈਨੂੰ ਵਰਤ ਦਾ 1000 ਦਾ ਪੈ ਜਾਊਗਾ ਇਕੱਲਾ ਵਰਤ ਹੀ ਤੇਰਾ।
ਫਿਰ ਕਿੱਡੀ ਕੁ ਗੱਲ ਹੈ, ਪੈ ਵੀ ਜਾਊਗਾ।
ਉਹ ਟਾਈਮ ਪਾਸ ਵੀ ਕਰੀਦਾ ਹੁੰਦਾ, ਦੇਖ ਵੀ ਲਈਦਾ ਹੁੰਦਾ, ਹੋਰ ਵੱਲ ਵੀ ਦੇਖ ਕੇ ਟਾਈਮ ਪਾਸ ਕਰ ਲਈਦਾ ਹੁੰਦਾ।
ਉਹਨਾਂ ਵਰਗੀ ਨੇ ਹੁਣ ਮੈਂ ਬਣ ਸਕਦੀ? ਤੁਸੀਂ ਤਾਂ ਕਹਿੰਦੇ ਉਹਨਾਂ ਵਾਂਗੂ ਰਹਿ, ਉਹਨਾਂ ਕੋਲ ਤਾਂ ਵਿਚਾਰੇ ਗਰੀਬ।
ਉਹ ਚੱਲ ਮੈਂ ਨਹੀਂ ਕਹਿੰਦਾ ਤੈਨੂੰ ਵੀ ਠੀਕ ਹੈ ਵੀ ਆਪਦੇ ਸ਼ੌਂਕ ਨਾ ਪੂਰੇ ਕਰ, ਵੀ ਖਰਚਾ ਤਾਂ ਨਾ ਬੜਾ, ਇੰਨੇ ਚ ਤਿੰਨ ਸੂਟ ਆ ਜਾਂਦੇ ਜਿੰਨੇ ਦਾ ਤੂੰ ਆਹ ਲਈ ਹੈ, ਇਕੱਲਾ ਲਈ ਹੈ।
ਚਲ ਠੀਕ ਆ, ਤੁਹਾਨੂੰ ਬਹਾਨਾ ਚਾਹੀਦਾ, ਮੈਨੂੰ ਨਹੀਂ ਪਤਾ, ਮੈਨੂੰ ਕੱਲ ਨੂੰ ਪੈਸੇ ਚਾਹੀਦੇ, ਕਿਤੋਂ ਮਰਜ਼ੀ ਲਿਆ ਕੇ ਦਿਓ।
ਮੈਂ ਇੱਥੇ ਮੇਰੇ ਕੋਲ।
ਹਾਂ ਬਾਈ ਤੇਜੀ, ਉਹ ਤੇਰੀ ਗੱਲ ਮੈਂ ਸਮਝਦਾ ਬਾਈ ਯਾਰ, ਤੈਨੂੰ ਪਤਾ ਘਰ ਦੇ ਕਬੀਲਦਾਰੀਆਂ ਬਾਹਲੀਆਂ ਪਈਆਂ ਪਈਆਂ ਸਰ। ਹੋਰ ਬਾਈ ਯਾਰ, ਤੈਨੂੰ ਪਤਾ ਮੂਹਰੇ ਖਰਚਾ ਤੁਰਦਾ ਨਹੀਂ, ਹੁਣ ਇੱਕੋ ਹੀ ਗੇੜਾ ਬਚਿਆ ਸੀ ਤੇਰੇ ਮੂਹਰੇ ਹੈਗਾ। ਬਾਈ ਹੁਣ ਤੂੰ ਟੈਨਸ਼ਨ ਨਾ ਲੈ, ਬਸ 2 ਮਹੀਨੇ ਖੜ ਜਾ, 2 ਮਹੀਨੇ ਦੇ ਅੰਦਰ ਤੈਨੂੰ ਗੂਗਲ ਪੇ ਕਰ ਦੂੰ ਮੈਂ। ਬਾਈ ਬਣੇ ਆਏ ਨਾ ਹੈ ਨਾ ਨਾ, ਕੋਈ ਨਾ ਬਾਈ, ਕੋਈ ਨਾ, ਬਸ ਬਾਈ 2 ਮਹੀਨੇ ਖੜ ਜਾ, ਤੇ 2 ਮਹੀਨੇ ਦੇ ਅੰਦਰ ਤੈਨੂੰ ਗੂਗਲ ਪੇ ਕਰ ਦੂੰ। ਸਾਡੇ ਘਰੇ ਬਹੁਤ ਤੰਗੇ ਵੀ, ਗੁੜ ਮੁੱਕ ਜਾਂਦਾ, ਕਦੇ ਖੰਡ ਮੁੱਕ ਜਾਂਦੀ ਆ, ਚਾਹ ਮੁੱਕ ਜਾਂਦਾ ਯਾਰ, ਤੈਨੂੰ ਪਤਾ ਹਨਾ। ਹਾਂ ਬਾਈ, ਇੱਕ ਮਿੰਟ।
ਗੱਲ ਸੁਣ,
ਹਾਂਜੀ,
ਮੈਂ ਐਵੇਂ ਕਹਿੰਦੀ ਸੀਗੀ, ਆਪਣੀ ਉਹ ਦੀਦੀ ਨਹੀਂ ਹੈਗੀ ਕਿ ਸਿਮਰ ਦੀਦੀ, ਉਹ ਨਾ ਕਰਵਾਚੌਥ ਨਹੀਂ ਆ ਗਿਆ ਹੁਣ 5-6 ਦਿਨ ਤਾਂ ਰਹਿ ਗਏ ਆ, ਤੇ ਉਹ ਸੂਟ ਲੈ ਕੇ ਆਈ ਆ ਸੋਹਣਾ ਜਿਹਾ, ਨਾਲੇ ਮੇਕਅਪ ਦਾ ਸਮਾਨ।
ਹਾਂ ਹਾਂ,
ਮੈਨੂੰ ਵੀ ਪੈਸੇ ਦੇ ਦਿੰਦੇ, ਮੈਂ ਵੀ ਲੈ ਆਉਂਦੀ ਸੂਟ।
ਉਹ ਕੋਈ ਨਾ, ਜਾ ਆਵਾਂਗੇ ਬਾਜ਼ਾਰ, ਕੱਢਾਂਗੇ ਗੇੜਾ, ਦਵਾ ਦਾਂਗੇ ਤੈਨੂੰ ਸੂਟ, ਕੋਈ ਗੱਲ ਨਹੀਂ।
ਫਿਰ ਕਦੋਂ ਦਵਾਉਂਗੇ? ਹੁਣ 4-5 ਦਿਨ ਤਾਂ ਰਹਿ ਗਏ, ਪਹਿਲਾਂ ਜੇ ਮੈਂ ਸੂਟ ਲੈ।
ਕਹਿਣਾਗਾ ਜਿਹੜੀ ਤੇਰੇ ਵਾਲੀ ਮੈਡਮ ਆ, ਉਹ ਮੇਰੇ ਵਾਲੀ ਮੈਡਮ ਨਾ ਬਾਜ਼ਾਰ ਗਈ ਸੀ ਇਕੱਠੀਆਂ, ਉਹ ਕਿਧਰੇ ਸੂਟ ਸਾਟ ਮੇਕਅਪ ਦਾ 5-6 ਹਜ਼ਾਰ ਦਾ ਸਮਾਨ ਲੈ ਕੇ ਆਈ ਤੇਰੇ ਵਾਲੀ ਮੈਡਮ।
ਅੱਛਾ ਅੱਛਾ,
ਸਾਡੇ ਚ ਇੰਨੀ ਗੁੰਜਾਇਸ਼ ਕਿੱਥੋਂ ਆ ਗਈ ਬਈ?
ਉਹ ਚੱਲ ਤੂੰ ਛੱਡ ਇਹਨੂੰ,
ਤੁਸੀਂ ਵੱਡੇ ਲੋਕ ਹੋਗੇ ਵੱਡੇ। ਬਾਈ ਮੇਰੀ ਗੱਲ ਸੁਣ ਲੈ, ਤੂੰ ਉਹਨੂੰ ਸਮਝਾਇਆ ਕਰ ਯਾਰ।
ਉਹ ਚੱਲ ਤੂੰ ਛੱਡ, ਮੇਰੀ ਗੱਲ ਸੁਣ, ਸ਼ਾਮ ਨੂੰ ਆਪਾਂ ਖੇਤ ਬਣਾਉਂਦੇ ਆ ਪ੍ਰੋਗਰਾਮ।
ਹਾਂ ਪਤਾ ਇੱਕ ਤਾਂ ਹੋਇਆ ਲੈ ਤਾਂ ਆਪ ਰੋਈ ਲੈ, ਮੇਰਾ ਮਨ ਖਰਾਬ ਕਰਿਆ ਉਹਨੇ।
ਚੱਲ ਤੂੰ ਮਨ ਹੱਥਾਂ ਹੀ ਕਰ।
ਤੈਨੂੰ ਪਤਾ ਬਈ ਯਾਰ, ਕਬੀਲਦਾਰ ਤਾਂ ਮਸਾਂ ਤੁਰਦੇ, ਕੱਪੜੇ ਲੀੜੇ ਕਿੱਥੋਂ ਦਵਾ ਦਾਂਗੇ, ਅਸੀਂ ਗਰੀਬ ਬੰਦੇ ਆਂਗੇ।
ਉਹ ਚੱਲ ਕੋਈ ਨਾ, ਹੱਥਾਂ ਹੀ ਕਰਦੇ ਆਪਾਂ, ਤੇਰਾ ਮਨ ਸੈੱਟ ਕਰਾਂਗੇ ਹੱਥਾਂ ਨਾਲ।
ਬਾਈ ਹੱਥ ਨੇ ਵਾਲੀ ਗੱਲ ਨਹੀਂ ਕਰਦਾ ਮੈਂ ਤਾਂ, ਐਂ ਗੱਲ ਕਰਦਾ ਯਾਰ, ਚੱਲ ਮੰਨਦਾ ਵੀ ਪੈਸੇ ਟਕਾ ਹਰ ਇੱਕ ਕੋਲੇ ਹੁੰਦਾਗਾ। ਹੂੰ, ਮੇਰੇ ਵਾਲੀ ਮੈਡਮ ਨੂੰ ਤਾਂ ਨਾ ਉਹ ਕਰਿਆ ਕਰੇ।
ਉਹ ਚੱਲ ਕਿਤੇ ਬੰਦਾ ਮੁੱਠੀ 'ਚ ਕਿਤੇ ਥੱਬੇ 'ਚ ਹਨਾ, ਇਹ ਤਾਂ ਤੈਨੂੰ ਵੀ ਪਤਾ ਹਨਾ।
ਤਾਂ ਗੱਲ ਤੇਰੀ ਠੀਕ ਆ ਭੋਲਿਆ ਯਾਰ, ਬਸ ਯਾਰ ਤੂੰ ਪੁੱਛਣਾ ਯਾਰ, ਮੈਨੂੰ ਪਤਾ ਮੈਂ ਕਿਵੇਂ ਆਇਆ ਘਰੋਂ।
ਉਹ ਜੀਵਨਾ ਯਾਰ ਤੂੰ ਠੰਡਾ ਹੋ ਕਰਾ।
ਰੋਟੀ ਨਹੀਂ ਸੀ ਉਹ ਤੜਕੇ ਦੀ ਮੈਨੂੰ।
ਉਹ ਜੀਵਨਾ ਤੂੰ ਰੋਟੀਆਂ ਦੀ ਕੀ ਗੱਲ ਕਰਦਾ ਆ, ਆਪਾਂ ਉੱਤੇ ਚੱਲਦੇ ਆ।
ਨਹੀਂ ਬਈ ਤੂੰ ਨਹੀਂ, ਉਹ ਬਈ ਉਹਦਾ ਉਹ ਇਦੋਂ ਨਾਲ ਤੂੰ ਉਹਦਾ ਹੋਇਆ, ਮੈਂ ਤਾਂ ਹੀ ਸਾਡੂ ਪਤਾ ਭੁੱਖਾ ਰਹਿਣ, ਮੈਂ ਨਹੀਂ ਉਹਨਾਂ ਦੇ ਜਾਂਦਾ ਗਾ।
ਉਹ ਆ ਜਾ ਆਪਾਂ,
ਉਹਦਾ ਇੰਨੇ ਕਲੇਸੀ ਅਗੇ ਤਾਂ ਰੁਪਈਆ ਨਹੀਂ ਮੰਗਦਾ ਉਹਨਾਂ ਨੂੰ ਤਾਂ।
ਚੱਲ ਤੂੰ ਜਿਹੜਾ ਕੋਈ ਕੰਮ ਹੈਗਾ ਨਿਮੇੜਿਆ ਤੇ ਸ਼ਾਮ ਨੂੰ ਮਿਲਦੇ ਆ ਆਪਾਂ।
ਹਾਂ ਚੰਗਾ, ਮਿਲਦੇ ਆ ਫਿਰ, ਦੇਖਣਾ ਕੀ ਬਣਦਾਗਾ।
ਹਾਂ ਤੇਰਾ ਸਮਾਨ ਮਿਲ ਜੂ ਸ਼ਾਮ ਨੂੰ।
ਹਾਂ ਤੂੰ ਸਮਝਾ ਕੇ ਰੱਖਿਆ ਕਰਨ ਵਾਲੇ ਨੂੰ।
ਉਹ ਚੰਗਾ ਤੂੰ ਸਮਾਨ ਮਿਲ ਜੂ ਤੇਰਾ ਸ਼ਾਮ।
ਚੰਗਾ ਫਿਰ।
ਕੀ ਹੋ ਗਿਆ ਪ੍ਰਾਹੁਣੀ ਨੂੰ ਇਹਨੂੰ ਵੀ? ਇਹ ਆ ਕੜਬਾ ਆਇਆ ਪ੍ਰਾਹੁਣਾ, ਪਤਾ ਨਹੀਂ ਕੀ ਕਰ ਗਿਆ ਇਹ।
8।
ਅੱਜ ਲਵਾਉਂ ਜੀਵਨ ਨੂੰ ਘੁੱਟ, ਜੀਵਨ ਨੂੰ ਕਰਦੇ ਆ ਫੁੱਲ ਅੱਜ। ਉਹ ਕਿਵੇਂ ਆ ਜੀਵਨਾ, ਨਵੇੜਾ ਕੰਮ ਕੁਮ
ਉਹ ਕਿਵੇਂ ਬੋਲੇ? ਉਹ ਠੀਕ ਆ?
ਆਇਆ ਕਰਾਂ ਬਣਾਈਏ ਪ੍ਰੋਗਰਾਮ।
ਉਹ ਆਇਆ ਕਰਾਇਆ, ਛੇਤੀ ਆਇਆ ਵਾ ਤੂੰ।
ਆ ਤੇਰਾ ਸਮਾਨ ਲੈਂਦਾ ਤੇਰਾ।
ਆਇਆ ਥੱਲੇ ਆਇਆ ਤੂੰ, ਡਿੱਕੇ ਆ ਨਾ ਤੈਨੂੰ ਮੈਂ ਕਦੋਂ ਦਾ।
ਆਹ ਫੜ ਪਹਿਲਾਂ ਗਲਾਸ ਫੜ।
ਆਹ ਆਹ ਉਹ ਤਾਂ ਅੰਗਰੇਜ਼ੀ ਚੱਕੀ ਫਿਰਦਾ ਓਏ।
ਅੰਗਰੇਜ਼ੀ ਕਿਉਂ ਪ੍ਰਾਹੁਣਾ ਦੇਖ ਲੈ ਪਹਿਲਾਂ, ਦੇਸੀ ਹੈ, ਦੇਸੀ ਹੈ ਪ੍ਰਾਹੁਣਾ ਸਿਰੇ ਦੀ ਇਹ।
ਓਏ ਓਏ ਓਏ, ਆ ਸੱਚੀ ਓਏ।
ਪਹਿਲੇ ਤੋੜਦੀ ਹੈ ਖਸਮਾ।
ਆ
32 ਆਈਟਮਾਂ ਪਾਈਆਂ ਉਹ ਦੇਖ ਦੀਂਦੀ ਇਹਦੇ ਵਿੱਚ।
ਉਹ ਬੱਤੀ ਗੁੜੀ ਗੁੜੀਆਂ ਓਏ।
ਇੱਕ ਤਾਂ ਚਿਰੀ ਭੁੰਡੀ, ਇੱਕ ਸੇਬ, ਇੱਕ ਉਹ ਗਲੋ ਵਿੱਚ ਹੀ ਆ ਬੜਾ ਕੁਛ ਇਹਦੇ ਵਿੱਚ।
ਆ ਓਏ ਤਾਂ ਭਾਵੇਂ ਬੜੀ ਤਕੜੀ ਹੋਣਾ ਓਏ।
ਆ ਜਾ ਕਰ ਆ ਜਾ, ਸੁੱਕੀ ਸੁੱਕੀ ਚੱਲਣ ਦੀ ਯਾਰ ਅੱਜ ਦਾ।
ਇਹ ਤਾਂ ਫਿਰ ਸੁੱਕੀ ਸੁੱਕੀ ਵੀ ਮਾਵੇਂ। ਓਏ ਨਹੀਂ ਛੱਡਣਾ ਫਿਰ ਸੁੱਕੀ ਨਹੀਂ ਯਾਰ ਬਈ, ਨਾ ਭੋਲਿਆ ਨਹੀਂ ਯਾਰ, ਨਹੀਂ ਭੋਲਿਆ।
ਆ ਨਾ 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 ਨਾ, ਆ ਜਾ ਆ ਜਾ ਜੀਵਨਾ ਯਾਰ, ਆ ਜਾ।
ਚੱਲ ਐਂ ਕਰ ਫਿਰ ਭਾਈਆ,
ਆ ਬਸ ਆ ਸਾਫ ਹੀ ਤੇ ਦੇਖ ਲੈ, ਕੋਈ ਲੜ ਜੂ ਇੱਥੇ ਕੰਡਾ ਕੋਈ।
ਇੱਥੇ ਬਹਿ ਜਾ ਫੜ।
ਇੱਥੇ ਦਾ ਪ੍ਰਾਹੁਣਾ ਕੀੜੇ ਆ ਇੱਥੇ।
ਓਏ ਉੱਥੇ ਬਹਿ ਜਾਣੇ ਫਿਰ। ਭੋਲਿਆ ਸੱਚੀ ਯਾਰ ਤੂੰ ਆਪ ਆਪ ਕੱਢਿਆ ਹੈ ਭੋਲੇ?
ਉਹ ਪ੍ਰਾਹੁਣਾ ਕੋਈ ਇੱਥੇ ਚੌਂਤਰਾ ਚੂਤਰੀ ਬਣਾ ਲਾ, ਗਾਲ ਲਾ ਕੋਈ ਇੱਥੇ ਕੋਈ ਕੁਛ।
ਭੋਲਿਆ ਤੂੰ ਆਪ ਬਣਾ ਕੇ ਲਿਆਇਆ ਓਏ?
ਉਹ ਇਹ ਤਾਂ ਆਪਣਾ ਯਾਰ ਦੋਸਤ ਆ ਉਹ ਲਾਭਾ।
ਕੌਣ ਓਏ? ਅੱਛਾ
ਹਾਂ ਉਹਨੇ ਕੱਢੀ ਸੀ ਪਹਿਲੇ ਤੋੜਦੀ।
ਠੀਕ ਆ ਠੀਕ ਆ। ਉਹ ਮੈਂ ਤਾਂ ਪਹਿਲੀ ਵਾਰ ਦੇਖਿਆ ਇਹ ਜੀ ਦਾਰੂ।
ਮੈਂ ਉਹਦਾ ਕੰਮ ਕਰਾਇਆ ਸੀ, ਮੈਂ ਤਾਂ ਉਹਦਾ ਕੰਮ ਕਰਾਇਆ ਸੀ ਇੱਕ ਉਰੇ ਪਿਆ ਆ ਯਾਰ।
ਚੱਲ ਕੁਛ ਨਹੀਂ ਹੁੰਦਾ ਪਾ ਯਾਰ, ਆਇਆ ਮੈਂ ਤਾਂ ਬੋਲਿਆ ਫਿਰ ਪਹਿਲੀ ਵਾਰ ਪੀਣਾ ਯਾਰ, ਆਇਆ ਤਾਂ ਫਿਰ
ਹਾਂ ਮੈਂ ਉਹਦਾ ਪਹਿਲੀ ਪਹਿਲੀ ਮੇਰੀ ਗੱਲ ਸੁਣ, ਕੁਛ ਨਹੀਂ ਕਹਿੰਦੀ ਇਹ ਤਾਂ ਨਾ ਦਵਾਈ ਹੈ, ਇੱਕ ਅੰਗਰੇਜ਼ਾਂ ਨੇ ਬਣਾਈ ਸੀ।
ਨਹੀਂ ਦਵਾਈ ਤਾਂ ਆਇਆ ਨਾ ਭੋਲਿਆ ਫਿਰ ਘਰੇ ਨਾ ਯਾਰ, ਉਹ ਫਿਰ ਮੈਡਮ ਤਾਂ ਪਹਿਲੀ ਲੜੀ ਜਾਂਦੀ ਰਹਿੰਦੀ ਆ ਯਾਰ ਘਰੇ।
ਉਹ ਕੁਛ ਨਹੀਂ ਮੈਡਮ ਤਾਂ ਨਾ ਪਿਆਰ ਕਰੂ, ਐਂ ਕਰੂ ਐਂ ਕਰੂ
ਪੱਕੀ ਗੱਲ ਭੋਲਿਆ? ਚੱਲ ਫਿਰ ਪਾ ਫਿਰ।
ਐਂ ਕਰੂ ਵੀ ਦੇਖੀ ਤੂੰ। ਮੈਂ ਤਾਂ ਆਪ ਪੂਰਾ ਐਂ ਹੋ ਕੇ ਜਾਊਂ ਪਹਿਲਾਂ, ਤੂੰ ਆਪ ਕੁਛ ਨਹੀਂ ਨਾ ਥੋੜੀ ਐ ਇੰਨਾ ਤਾਂ ਚੱਲ ਲੇਗਾ ਤੂੰ।
ਭੋਲਿਆ ਥੋੜੀ ਪਾਈ ਮੈਨੂੰ ਤਾਂ ਫਿਰ
ਖੜ ਜਾ ਖੜ ਜਾ ਖੜ ਜਾ ਖੜ ਜਾ, ਡਿਸਮਿਸ ਵੀ ਕਰਾਂਗੇ ਆਪਾਂ।
ਭੋਲਿਆ। ਜੈਸ ਆ ਭੋਲਿਆ ਮੈਂ ਕੌੜੀਆ ਭੋਲਿਆ ਯਾਰ,
ਸਮਾਨ ਥੋੜਾ ਪਾਇਆ ਮੇਰੇ ਇਹਦੇ ਵਿੱਚ।
ਇਹਦਾ ਕੌੜੀਆ ਭੋਲਿਆ ਬਸ ਮਾਂ ਨਹੀਂ
ਉਹ ਕੌੜੀ ਕੌੜੀ ਮਾਂ ਚ ਮਿੱਠੀ ਹੋਏਗਾ, ਮਿੱਠੇ ਗੱਲਾਂ ਕਰੇਗਾ, ਮਿੱਠੀਆਂ ਗੱਲਾਂ ਕਰੇਗਾ।
ਨਾ ਬੋਲਿਆ ਕੌੜੀਆ
ਖੜ ਜਾ ਖੜ ਜਾ ਖੜ ਜਾ ਖੜ ਜਾ।
ਬਸ ਬਸ ਬੋਲਿਆ ਬਸ।
ਹਾਂ ਜਾਂਦੀ ਆ ਨਾ ਹਿੱਕ ਚੀਰਦੀ ਸਿੱਧੀ।
ਨਾ ਬੋਲਿਆ, ਚੱਲ ਬੋਲਿਆ, ਚੱਲ ਦਿਆ।
ਛੱਡ ਜਾ ਇਹਨੂੰ, ਆ ਕੌਣ ਪੀਊ ਇਹ?
ਨਾ ਬੋਲਿਆ ਤੂੰ, ਉਹ ਬਸ ਬੋਲ, ਉਹ ਬਸ ਬਸ ਬੋਲ ਬਸ
ਨਾ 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 ਨਾ, ਮੈਨੂੰ ਨਹੀਂ ਪਤਾ। ਨਾ ਨਾ, ਆ ਜਾ। ਡਲਾਉਣਾ ਕਾਨੂੰਨ ਪੁਰਾਣਾ ਪਤਾ ਕਿੰਨਾ ਕੀਮਤੀ ਇਹਦੀ ਇੱਕ ਬੂੰਦ ਦੀ ਮਹਾਸਾਗਰ ਦਾ ਘਰ ਪੂਰਾ ਕਰ ਦਿੰਦੀ ਇੱਕ ਬੂੰਦ ਇਹਦਾ।
ਬੋਲਿਆ ਡਰਾ
ਐਦਾਂ ਭਰਜਾਈ ਤੈਨੂੰ ਐ ਪਿਆਰ ਕਰੂਗੀ ਐ, ਜਿਵੇਂ ਦੇਖੀ ਪਤਾ ਕਿਵੇਂ ਐ ਐ ਐ।
ਬੋਲਿਆ। ਹਾਂ ਤੇ ਬੋਲਿਆ, ਚੱਲ ਬੋਲੇ ਚੱਲੀਏ।
ਖੜ ਜਾ, ਆ ਰਹਿ ਗਈ ਇੱਕ, ਇੱਕ ਰਹਿ ਗਿਆ, ਇੱਕ ਰਹਿ
ਉਹ ਬੋਲਿਆ, ਉਹ ਤੇਰੀ
ਗਿਆ। ਖੜ ਜਾ, ਆ ਕੀਜੇ ਚ ਵਾਲਾ ਹੈ।
ਹਾਂ ਉਹ ਹਟ ਉਹ
ਆ ਪੀਲਾ ਹੈ, ਪੀਲਾ ਪੀਲਾ ਪੀਲਾ, ਕੋਈ ਨਾ। ਆ ਆ ਕੀ ਕਰੀ ਫਿਰਦਾ ਹੋਇਆ? ਆ ਕੀ ਹੋ ਗਿਆ ਹੋਇਆ?
ਓਏ ਅੱਬਾ, ਉਹ ਸੱਟ ਵੱਜੀ ਸੀ ਭੋਲਿਆ।
ਕਿਵੇਂ ਭੱਜ ਗਈ ਇਹ?
ਓਏ ਯਾਰ ਡਿੱਗ ਗਿਆ ਤੂੰ ਕੰਧ ਤੇ ਚੱਕਰ ਖਾ ਕੇ।
ਕੀ ਮੈਂ ਤੂੰ ਵੀ ਵਾਲੇ ਕੰਡੇ ਵੇਚਦਾ ਯਾਰ।
ਉਹ ਕੰਡੇ ਨਹੀਂ ਭੋਲਿਆ।
ਆ ਗਲਾਸ ਪਾ ਗੀਜੇ ਚ ਵੜ ਜਾਣਗੇ ਤੇਰੇ। ਮੈਂ ਜਾ ਛੱਡ ਜਾ, ਛੱਡ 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 ਜਾ।
ਉਹ ਭੋਲਿਆ, ਉਹ ਭੋਲਿਆ ਖੜਾ ਨਾ ਕਰ।
ਆ ਅੱਗੇ ਵੀ ਟੰਗਣਾ ਇਹ ਵੀ ਵਿੱਚ ਹੀ। ਆ ਖਤਮ, ਆ ਖਤਮ ਹੀ ਕੀ ਲਈ ਫਿਰਦਾ ਹੋਇਆ?
ਉਹਦਾ ਤੂੰ ਉਹ ਇਹਦਾ ਮੈਂ ਦਵਾਈ ਬਣਾਉਣ ਨੂੰ ਲੈ ਕੇ ਜਾਂਦਾ ਸੀ।
ਅੱਛਾ, ਇਹ ਬੜੀ ਗੋਲ ਮਟੋਲਾ ਯਾਰ, ਧਰਤੀ ਬਣੀ ਲੱਗਦੀ ਆ ਧਰਤੀ।
ਇਹ ਘੁੰਮੀ ਨਹੀਂ ਜਾਂਦੀ ਭੋਲਿਆ, ਇਹਦਾ ਘੁੰਮਦੀ ਫਿਰਦੀ ਆ।
ਹਾਂ ਘੁੰਮੀ ਆਪਾਂ ਵੀ ਐ ਘੁੰਮਦੇ ਸੀ।
ਉਹ ਬੋਲ, ਉਹ ਬੋਲ,
ਉਹ ਦੇਖੀ ਆ ਯਾਰ, ਉਹ ਕੀ ਹੋ ਗਿਆ?
ਉਹ ਬੋਲਿਆ, ਓਏ ਉਹ ਪਾਇਆ ਸੱਟ ਵੱਜ ਗਈ ਓਏ।
ਉਹ ਕੀ ਹੋ ਗਿਆ?
ਓਏ ਬੋਲਿਆ ਟੂਈ ਗਈ ਓਏ।
ਓਏ ਓਏ ਓਏ
ਓਏ ਓਏ ਪਾਇਆ ਬੋਲਿਆ ਹੋ ਗਿਆ ਓਏ ਓਏ ਓਏ
ਓਏ, ਉਹ ਜੀਵਨਾ, ਓਏ ਆ ਟੱਪੀਆਂ ਨੇ ਆਪਾਂ।
ਓਏ ਬੋਲਿਆ, ਓਏ ਜਮੀ ਗਿਆ ਓਏ ਬੋਲਿਆ।
ਆਹ ਇਹਦਾ ਬੜਾ ਵੱਡਾ ਹੋ ਗਿਆ ਯਾਰ। ਜੀਵਨਾ
ਓ ਮੈਂ
ਬਾਬਾ ਕੰਡਰਾ ਕੰਡਰਾ ਕੰਡਰਾ।
ਉਹ ਬੋਲਿਆ, ਇਹਦਾ ਕੰਟਾ ਕੱਢਣਾ ਆਪਣਾ।
ਹਾਂ ਆ ਦੇਖ, ਇਹ ਵੀ ਕੱਢ ਦੂੰ ਕੰਡਾ।
ਤੂੰ ਨਾ ਕਰ ਬੋਲਿਆ, ਮੈਨੂੰ ਮੈਡਮ ਕੋਲੇ ਜਾ ਕੇ ਆਉਣ ਦੇ, ਮੈਨੂੰ ਬਸ ਤੂੰ ਫੋਨ ਮਾਰ ਦੇ।
ਆ ਬਹੁਤ ਆ ਬੋਤਲ ਵੀ ਲੈ ਜਾਵਾਂਗਾ।
ਆ ਬਹੁਤ ਨਾ ਮੈਂ ਨਿਆਰਾ ਲਾਦਾ ਬੋਲਾ ਬੋਲਿਆ ਧਰਮ ਨਾਲ ਜਾ ਮੈਂ ਸਰਾ।
ਆ
ਚੰਗਾ ਬੋਲਿਆ, ਚੰਗਾ ਬੋਲਿਆ।
ਮੈਨੂੰ ਲੱਗਦਾ ਤੁਸੀਂ ਪੀ ਰੱਖੀ ਹੈ।
ਹਾਂ, ਆ ਤੇਰੇ ਵਾਸਤੇ ਚੀਜ਼ ਲੈ ਕੇ ਆਇਆ ਮੈਂ, ਕਿੰਨੀ ਘੈਂਟ ਹੈ ਬਈ। ਹੋਰ ਕਾ ਤੂੰ ਇੰਨੇ ਕੋਲੇ ਹੋਇਆ ਮਾੜੀ ਜੀ।
ਲੈ ਬਸ ਹੁਣ।
ਯਾਰ ਕਿੰਨੀ ਸੋਹਣੀ ਚੀਜ਼ ਹੈ
ਸੋਹਣੀ ਮੈਂ ਕੀ ਹੈ, ਕੌੜ ਤੁਮਾਗਾ
ਨਾ, ਫਲ ਹੈ ਤੇਰੇ ਵਾਸਤੇ।
ਕੌੜ ਤੁਮਾਗਾ, ਤੁਹਾਨੂੰ ਐਵੇਂ ਭੁਲੇਖੇ ਪਈ ਜਾਂਦੇ ਜਿਹੜੀ ਇੰਨੀ ਪੀ ਰੱਖੀ ਹੈ ਨਾ। ਪਹਿਲਾਂ ਤੁਸੀਂ ਮੈਨੂੰ ਐਂ ਦੱਸੋ, ਪੀਤੀ ਕਾਹਤੋਂ?
ਉਹ ਪੀਤੀ ਤੇਰੇ ਵਾਸਤੇ ਪੀਤੀ ਐ ਮੈਂ ਯਾਰ।
ਕਿਉਂ, ਮੈਂ ਤੁਹਾਨੂੰ ਪੈਸੇ ਮੰਗ ਲਏ ਤੁਹਾਡੇ ਤੋਂ?
ਓਏ ਬਸ ਕੁਛ ਮਰਜ਼ੀ ਸਮਝ ਲੈ ਯਾਰ।
ਚਲੋ ਠੀਕ ਆ ਜੀ, ਸੌਰੀ ਹਨਾ, ਹੁਣ ਨਹੀਂ ਮੈਂ ਤੁਹਾਡੇ ਤੋਂ।
ਸੌਰੀ ਸੌਰੀ ਕਾਹਦੇ ਵਾਸਤੇ ਸੌਰੀ?
ਸੌਰੀ ਮੈਂ ਇਸ ਲਈ ਨਹੀਂ, ਤੁਸੀਂ ਮੇਰੇ ਕਰਕੇ ਡਰਿੰਕ ਕੀਤੀ ਹੈ ਨਾ, ਮੈਂ ਤੁਹਾਡੇ ਤੋਂ ਪੈਸੇ ਮੰਗ ਲਿਆ, ਫਾਲਤੂ ਖਰਚੇ ਕਰਦੀ ਹਾਂ ਨਾ। ਵਰਤ ਦਾ ਕੀ ਵਰਤ ਦਾ, ਚਲੋ ਇੱਕ ਦਿਨ ਆਉਂਦਾ ਨਾ ਤੇ ਪੈਸੇ ਇੰਨੇ ਖਰਚ ਦਿੰਨੀ ਆ ਮੈਂ। ਚਲੋ ਸੌਰੀ ਯਾਰ, ਹੁਣ ਨਹੀਂ ਮੈਂ ਤੁਹਾਡੇ ਤੋਂ ਕਦੇ ਵੀ ਐ ਫਾਲਤੂ ਖਰਚੇ ਕਰਨ ਵਾਸਤੇ ਪੈਸੇ ਮੰਗਦੀ।
ਚੱਲ ਫਿਰ ਆ ਇੰਨੀ ਖੁਸ਼ੀ ਚ ਫਲ ਖਾ ਤੂੰ ਜਰਾ ਇਹ।
ਕੋਈ ਨਾ, ਮੈਂ ਖਾ ਲੂੰਗੀ। ਚੱਲ ਤੁਸੀਂ ਪੈ ਜਾਓ।
ਤੈਨੂੰ ਸਮਝ ਆ ਗਈ, ਚੱਲ ਇਹ ਵਧੀਆ ਗੱਲ ਹੈ। ਇਹ ਖੁਸ਼ੀ ਚ ਇਹ ਫਲ ਖਾ ਲੈਂਦਾ ਤੂੰ।
ਠੀਕ ਆ,
ਨਾਲੇ ਨਾਲੇ ਹਨਾ ਰੋਟੀ ਨਹੀਂ ਪਹਿਲਾਂ ਯਾਰ, ਕੋਈ ਕਰਾਰਾ ਜਿਹਾ ਲੈ ਜਾ, ਕਰਾਰਾ ਜਿਹਾ।
ਪੈ ਜਾਓ ਨਾ, ਮੈਂ ਰੋਟੀ ਲੈ ਕੇ ਆਉਣੀ ਹੈ। ਚੱਲ ਮੈਂ ਲਿਆ ਦਿੰਦੀ ਹਾਂ, ਠੀਕ ਆ, ਤੁਸੀਂ ਪੈ
ਕਰਾਰਾ ਜਿਹਾ ਲੈ ਜਾ ਵਧੀਆ ਐ ਜਮਾ ਸਿਰਾ ਲਾ ਕੇ, ਟਮਾਟਰ ਤੇ ਲੂਣ ਪਾ ਕੇ ਤੇ ਖੀਰਾ ਉੱਪਰ ਚੜਾ ਕੇ ਲਿਆ। ਐ ਨਹੀਂ ਚਿਣਕੇ ਦੇਖੀ, ਇੱਕ ਇੱਥੇ ਹੋਵੇ, ਇੱਕ ਇੱਥੇ ਹੋਵੇ, ਇੱਕ ਇੱਥੇ ਹੋਵੇ ਫੇਰ।
ਬਸ ਲਿਆ ਦਿੰਦੀ ਹਾਂ ਮੈਂ, ਠੀਕ ਆ ਤੁਹਾਡੀ।
ਹਾਂ, ਲਿਆ ਲਿਆ।
ਓਕੇ, ਲਿਆ ਦਿੰਦੀ ਹਾਂ।
ਇਹਦਾ ਸਿਰਾ ਹੀ ਲੱਗ ਗਿਆ, ਇਹਦਾ ਆ ਗਿਆ ਨਾ ਲੋਟ, ਇਹਨੂੰ ਕਹਿੰਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਦਾ ਨਾਮ ਹੈਗਾ ਜੀ ਸੁੱਖ ਸਟਾਰ PV31। ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਇਹਨੂੰ ਹਨਾ, ਵੱਧ ਤੋਂ ਵੱਧ ਕਮੈਂਟ ਕਰੋ, ਸ਼ੇਅਰ ਕਰੋ ਹਨਾ। ਅੱਜ ਅਸੀਂ ਫਸਟ ਵੀਡੀਓ ਪਾਵਾਂਗੇ, ਸਾਡੀ ਉਮੀਦ ਹੈ ਕਿ ਤੁਹਾਨੂੰ ਬਹੁਤ ਵਧੀਆ ਲੱਗੂਗੀ ਹਨਾ, ਬਹੁਤ ਪਸੰਦ ਆਊਗੀ ਵੀਡੀਓ। ਇਸ ਲਈ ਤੁਸੀਂ ਸਾਨੂੰ ਵੱਧ ਤੋਂ ਵੱਧ ਕਮੈਂਟ ਕਰੋ, ਸ਼ੇਅਰ ਕਰੋ ਹਨਾ। ਸਾਨੂੰ ਪਤਾ ਲੱਗਿਆ ਹਨਾ ਵੀ ਤੁਸੀਂ ਸਾਨੂੰ ਕਿੰਨਾ ਕੁ ਲਾਈਕ ਕਰਦੇ ਹੋ ਹਨਾ, ਪਰ ਸਾਨੂੰ ਉਮੀਦ ਤਾਂ ਬਹੁਤ ਹੈ ਕਿ ਤੁਸੀਂ ਸਾਨੂੰ ਬਹੁਤ ਜ਼ਿਆਦਾ ਲਾਈਕ ਕਰੋਗੇ ਹਨਾ, ਸਬਸਕ੍ਰਾਈਬ ਵੀ ਬਹੁਤ ਕਰੋਗੇ ਹਨਾ।
ਬੈਲ ਆਈਕਨ ਦਾ ਬਟਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਣ ਹਨਾ। ਕਮੈਂਟ ਕਰਕੇ ਦੱਸਿਓ ਸਭ ਤੋਂ ਵਧੀਆ ਕਰੈਕਟਰ ਤੁਹਾਨੂੰ ਕਿਸ ਦਾ ਪਸੰਦ ਆਇਆ। Thank you, ਧੰਨਵਾਦ ਜੀ।
ਹਾਂਜੀ।
ਲਾਈਕ ਕਮੈਂਟ ਕਰਨਾ ਨਾ ਭੁੱਲਣਾ।